ਇਹ 13 ਤਰੀਕ ਦੀ ਰਾਤ ਨੂੰ 11:30 ਵਜੇ ਇੱਕ ਇਤਲਾਹ ਮਿਲੀ ਸੀ 112 ਤੋਂ ਕਿ ਕਿਸੇ ਵਿਅਕਤੀ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ। ਸਾਡੀ ਮੌਕੇ ਤੇ ਪੀਸੀਆਰ ਪਾਰਟੀ ਵੀ ਪਹੁੰਚੀ ਸੀ ਤੇ ਡਿਊਟੀ ਅਫਸਰ ਵੀ ਮੌਕੇ ਤੇ ਪਹੁੰਚੇ ਸੀ ਹਰਮਿਲਾਪ ਨਗਰ ਬਲਟਾਣਾ। ਤੇ ਉਸ ਬੰਦੇ ਦੇ ਤਲਵਾਰਾਂ ਨਾਲ ਕਾਫੀ ਸੱਟਾਂ ਵੱਜੀਆਂ ਸੀਗੀਆਂ। ਉਸ ਬੰਦੇ ਨੂੰ ਬਾਅਦ ਵਿੱਚ ਐਂਬੂਲੈਂਸ ਦਾ ਪ੍ਰਬੰਧ ਕਰਕੇ ਢਕੋਲੀ ਸਿਵਲ ਹਸਪੀਟਲ ਦਾਖਲ ਕਰਾਇਆ। ਉਸ ਤੋਂ ਬਾਅਦ ਸੱਟਾਂ ਜ਼ਿਆਦਾ ਸੀ, ਉਸ ਤੋਂ ਬਾਅਦ ਉਹਨੂੰ 32 ਰੈਫਰ ਕੀਤਾ ਗਿਆ। 32 ਰੈਫਰ ਤੋਂ ਬਾਅਦ ਉਸ ਤੋਂ ਬਾਅਦ ਪੀਜੀ ਰੈਫਰ ਕੀਤਾ ਗਿਆ, ਜਿੱਥੇ ਉਹ ਜੇਰੇ ਇਲਾਜ ਆ। ਬਿਆਨ ਉਹਦੇ ਕਲਮਬੰਦ ਕਰ ਲਿਆ, ਮੁਕੱਦਮਾ ਦਰਜ ਕਰ ਲਿਆ ਗਿਆ। ਇੱਕ ਬੰਦਾ ਇਹ 'ਚ ਅਰੈਸਟ ਵੀ ਹੈ ਜੀ।
ਤੇ ਇਹਦੇ ਚ ਜਿਹੜਾ ਹਮਲਾ ਕੀਤਾ ਗਿਆ, ਕਾਰਨ ਕੀ ਰਹੇ ਨੇ ਜੀ?
ਇਹ ਇਕੱਠੇ ਬੈਠੇ ਸੀ, ਇਹ ਦੋਸਤ ਸੀ ਇੱਕ ਦੂਜੇ ਦੇ ਪੁਰਾਣੇ, ਹਰਜੋਤ ਸਿੰਘ ਤੇ ਸੁਖਮੰਦਰ ਸਿੰਘ। ਇਹ ਕਾਫੀ ਟਾਈਮ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ ਤੇ ਖਾਣਾ ਖਾ ਰਹੇ ਸੀਗੇ। ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਹੋ ਗਈ। ਬਹਿਸ ਤੋਂ ਬਾਅਦ ਇਹ ਆਪਸ ਵਿੱਚ ਤਲਵਾਰਾਂ ਨਾਲ ਲੜਾਈ ਕਰਨਾ ਸ਼ੁਰੂ ਕਰ ਦਿੱਤਾ। ਤੇ
ਜਿਹਨੇ ਹਮਲਾ ਕੀਤਾ ਉਹ ਕਿੱਥੇ ਦਾ ਰਹਿਣ ਵਾਲਾ ਸੀ?
ਉਹ ਹਰਮਿਲਾਪ ਨਗਰ ਬਲਟਾਣੇ ਦਾ ਰਹਿਣ ਵਾਲਾ ਜੀ।